ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ। ਮਾਛੀਵਾੜਾ ਸਾਹਿਬ ਦੇ ਨਜ਼ਦੀਕੀ ਜਿਹੜਾ ਸਰਹੰਦ ਨਹਿਰ ਆ ਪੌਤ ਪੁਲ ਤੋਂ ਅੱਗੇ, ਉੱਥੇ ਮੌਜੂਦ ਹਾਂ, ਜਿੱਥੇ ਕਿ ਇੱਕ ਜੰਗਲ ਦੇ ਵਿੱਚ ਲਾਸ਼ ਮਿਲੀ ਆ, ਜਿੱਥੋਂ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ। ਪਿੱਛੇ ਤਸਵੀਰਾਂ ਦੇਖ ਰਹੇ ਹੋ। ਦੱਸਿਆ ਜਾ ਰਿਹਾ ਕਿ ਇਹ ਕੁਝ ਦਿਨ ਪਹਿਲਾਂ ਇਸ ਦੀ ਕਰਨਵੀਰ ਸਿੰਘ ਨਾਮ ਹੈ, ਇਸ ਦੀ ਮਾਤਾ ਨੇ ਸਮਰਾਲਾ ਵਿਖੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ। ਤਾਂ ਮੌਕੇ ਤੇ ਸਮਰਾਲਾ ਦੇ ਐਸਐਚਓ ਰਵਿੰਦਰ ਸਿੰਘ ਪਹੁੰਚੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਤੇ ਹੋਰ ਵੀ ਇੱਥੇ ਮੌਜੂਦ ਨੇ ਐਮਸੀ। ਇਹ ਮਾਛੀਵਾੜਾ ਦੇ ਨੇੜਲੇ ਏਰੀਆ ਸਰਹੰਦ ਨਹਿਰ ਕਿਨਾਰੇ ਜਿਹੜੀ ਬਾਡੀ ਮਿਲੀ ਹੈ, ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਮੁਲਾਜ਼ਮ ਵੀ ਜਾ ਰਹੇ ਨੇ। ਜੰਗਲ ਦੇ ਵਿੱਚ ਇਹ ਮਿਲੀ ਆ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਇਹ ਨਸ਼ੇ ਦਾ ਆਦੀ ਸੀ ਔਰ ਇਸ ਨੂੰ ਫਿਰ ਸੈਂਟਰ ਦੇ ਵਿੱਚ ਜਿਹੜਾ ਰੱਖਿਆ ਗਿਆ ਸੀ, ਉਸ ਤੋਂ ਬਾਅਦ ਸੈਂਟਰ ਤੋਂ ਆਇਆ। ਤਾਂ ਹੁਣ ਦੇਖਦੇ ਆ ਕੀ ਗੱਲਬਾਤ ਹੁੰਦੀ ਆ। ਸ਼ੰਕਾ ਕੀਤੀ ਜਾ ਰਹੀ ਹੈ ਤੇ ਕੋਈ ਨਾ ਕੋਈ ਗੱਲਬਾਤ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋ ਸਕਦੇ ਨੇ। ਤਾਂ ਸਾਡੇ ਚੈਨਲ ਲਈ ਜੁੜੇ ਰਹੋ, ਤਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਇੱਥੇ।
ਇੱਕ ਕਰਨਵੀਰ ਸਿੰਘ ਸਨ of Baldev Singh ਸੀਗੇ ਜੀ, ਬਿਲਾਸਪੁਰ ਰੋਡ ਖਮਾਣੋਂ ਦੇ ਹੈਗੇ ਨੇ, ਹਾਲ ਵਾਸੀ ਕਰਨ ਹਸਪੀਟਲ ਦੇ ਕੋਲ ਰਹਿੰਦੇ ਨੇ। ਇਹ ਪਿੱਛੇ ਜੇ ਇਹਨਾਂ ਦੇ ਮਦਰ ਆ ਕੇ ਸਾਡੇ ਕੋਲ ਕੰਪਲੇਂਟ ਲਿਖਾ ਕੇ ਗਏ ਸੀਗੇ ਵੀ ਸਾਡਾ ਬੇਟਾ ਗੁੰਮ ਹੋ ਗਿਆ, ਤੇ ਅੱਜ ਅਸੀਂ ਉਹ ਤੋਂ ਬਾਅਦ ਭਾਲ ਜਾਰੀ ਸੀ, ਸੀਡੀਆਰ ਵਗੈਰਾ ਅਪਲਾਈ ਕੀਤੀਆਂ ਸੀ, ਉਹ ਤੋਂ ਬਾਅਦ ਭਾਲ ਜਾਰੀ ਸੀਗੀ ਤੇ ਅੱਜ ਪਤਾ ਲੱਗਿਆ ਸਾਨੂੰ ਵੀ ਇੱਥੇ ਪੌਦ ਦੇ ਪੁਲ ਦੇ ਕੋਲ ਜਿਹੜੇ ਜੰਗਲ ਨੇ ਉਹਨਾਂ 'ਚ ਇੱਕ ਡੈੱਡ ਬੋਡੀ ਪਈ ਆ। ਤੇ ਆ ਕੇ ਦੇਖਿਆ, ਸ਼ਨਾਖਤ ਕਰਵਾਈ, ਉਹਨਾਂ ਦੇ ਐਮਸੀ ਜਾਂ ਹੋਰ ਸੀਗੇ ਪਰਿਵਾਰਕ ਮੈਂਬਰ, ਉਹਨਾਂ ਤੋਂ ਸ਼ਨਾਖਤ ਕਰਾਈ ਆ ਤੇ ਉਹਦੀ ਉਹ ਆ ਕਰਨ ਦੀ ਹੈਗੀ ਆ। ਤੇ ਇਹਨੂੰ ਡੈੱਡ ਬੋਡੀ ਨੂੰ ਹਸਪੀਟਲ ਰਖਾਵਾਂਗੇ ਜੀ, ਇਹਦਾ ਪੋਸਟਮਾਰਟਮ ਕਰਵਾ ਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ ਚ ਲਿਆ ਦਾਂਗੇ ਜੀ।
ਕੀ ਲੱਗਦਾ ਮੁੱਢਲੀ ਜਾਂਚ ਜੀ, ਕਿੱਦਾਂ ਇਹਦੀ ਡੈਥ ਹੋਈ ਹੈ ਜੀ?
ਹੁਣ ਇਹ ਕਾਫੀ ਦੇਰ ਦੀ ਹੈਗੀ ਆ, ਅੱਜ 18 ਤਰੀਕ ਦੇ ਕੋਲੋਂ ਨੀਅਰ ਅਬਾਊਟ ਹੋ ਗਿਆ ਤੇ ਇਹ ਤਾਂ ਕਾਫੀ ਗਲੀ ਹੋਈ ਹੈ ਜੀ। ਬਾਕੀ ਉਹ ਤਫਤੀਸ਼ ਦਾ ਪਾਰਟ ਆ, ਉਹ ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦਾਂਗੇ ਜੀ। Thank you.
ਮੇਰਾ ਨਾਮ ਹੈ ਜੀ ਰਾਜਦੀਪ ਸਿੰਘ, ਵੈਸੇ ਊਂ ਮੇਰਾ ਨਾਮ ਰਾਜਨ ਆ, ਹਨਾ ਜੀ। ਮੈਂ ਰਹਿਣ ਵਾਲਾ ਪਿੰਡ ਬਾਲਿਆਂ ਦਾ ਜੀ, ਸਮਰਾਲੇ ਰਹਿਣਾ, ਰਿਹਾਇਸ਼ ਮੇਰੀ, ਹਨਾ ਜੀ। ਤੇ ਇਹ ਸਾਡਾ ਭਰਾ ਹੈ ਜੀ ਮੇਰਾ ਛੋਟਾ, ਹਨਾ ਜੀ। ਇਹ 4-5 ਤਰੀਕ ਨੂੰ ਲਾਪਤਾ ਸੀਗਾ। ਅਸੀਂ ਇਹਦਾ ਨਾਮ ਕਰਨਵੀਰ ਸਿੰਘ ਆ, ਇਹਦੀ ਉਮਰ 23 ਕੁ ਸਾਲ ਦੀ ਆ।
ਕੀ ਨਾਮ ਹੈ, ਕਿੰਨੀ ਕੁ ਉਮਰ ਹੈ?
ਤੇ ਇਹ 5 ਤਰੀਕ ਨੂੰ ਘਰੋਂ ਚੱਲ ਗਿਆ, ਹਨਾ ਜੀ, ਵੀ ਕਹਿ ਕੇ ਯਾਰ ਦੋਸਤਾਂ ਕੋਲ ਚੱਲੇ ਆ। ਤੇ ਜਦੋਂ ਇਹ ਘਰੋਂ ਚੱਲ ਗਿਆ, ਚਲੋ ਜੀ ਅੱਗੇ ਵੀ ਚੱਲ ਜਾਂਦਾ ਨਾ ਯਾਰ ਦੋਸਤਾਂ ਨਾਲ। ਫਿਰ ਅਸੀਂ ਇਹ ਜਦ ਘਰੋਂ ਚਲੇ ਗਿਆ, ਚਲੋ ਅਸੀਂ ਇਹ ਗਿਆ ਹੋਇਆ ਤਾਂ ਅਸੀਂ ਜਦ ਇਹਦਾ ਫੋਨ ਸੁੱਚ ਆਫ ਹੋ ਗਿਆ ਰਾਤ ਨੂੰ 8 ਕੁ ਵਜੇ ਤਕਰੀਬਨ, ਅਸੀਂ ਦੇਖਿਆ ਲਾ ਲੂ ਕੇ ਤਾਂ ਇਹਦਾ ਫੋਨ ਸੁੱਚ ਆਫ ਹੋ ਗਿਆ ਸੀਗਾ। ਤੇ ਫਿਰ ਅਸੀਂ ਇੱਕ ਦੋ ਦਿਨ ਚਲੋ ਵੇਟ ਕਰੀ, ਇੱਕ ਦਿਨ ਵੀ ਅਸੀਂ ਕਿਹਾ ਵੀ ਚਲੋ ਉਂਝ ਨਾ ਫੋਨ ਰਾਤ ਨੂੰ ਬੈਟਰੀ ਡੈੱਡ ਨਾ ਹੋ ਗਈ ਹੋਵੇ। ਤੇ ਇਹ ਜਦ ਸਾਨੂੰ ਉਹ ਨਾ ਹੋਇਆ, ਫਿਰ ਅਸੀਂ ਪੁਲਿਸ ਨੂੰ ਇਤਲਾਹ ਕਰੀ ਆ 8 ਤਰੀਕ ਨੂੰ ਜੀ ਜਾ ਕੇ। ਫਿਰ ਇਹ ਵੀ ਸਾਡਾ ਮੁੰਡਾ ਲਾਪਤਾ ਹੈ, ਵੀ ਉਹਦਾ ਫੋਨ ਨਹੀਂ ਆਨ ਹੋ ਰਿਹਾ, ਉਹਦੇ ਕੋਲ ਪੈਸੇ ਵੀ ਸੀਗੇ 25,000 ਰੁਪਈਆ। ਤੇ ਉਹ ਅਸੀਂ ਫਿਰ ਜਦ ਇਤਲਾਹ ਕਰੀ ਆ ਜੀ, ਸਾਨੂੰ ਫਿਰ ਅਸੀਂ ਇਹਦੀਆਂ ਜਦ ਸਾਨੂੰ ਨਹੀਂ ਕੁਛ ਪਤਾ ਲੱਗਿਆ, ਫਿਰ ਅਸੀਂ ਇਹਦੀਆਂ ਰਿਕਾਰਡਿੰਗਾਂ ਕਢਾਈਆਂ ਜੀ, ਵੀਡੀਓ ਜਾਂ ਆਪਣੀਆਂ ਕੈਮਰੇ ਦੀਆਂ। ਤੇ ਉੱਥੋਂ ਸਾਨੂੰ ਦੋ ਬੰਦੇ ਨਾਲ ਦਿਖੇ ਸੀਗੇ ਜਿਹੜੇ ਸੀਗੇ, ਉਹ ਅਸੀਂ ਪੁਲਿਸ ਨੂੰ ਵੀ ਦਿੱਤਾ ਸੀਗਾ ਸਾਰਾ ਕੁਛ, ਹਨਾ ਜੀ।
ਤੇ ਜਦੋਂ ਪੁਲਿਸ ਕੋਲ ਗਏ ਆ, ਉਹ ਤੋਂ ਬਾਅਦ ਜਦ ਇਹ ਆਪਣਾ ਉਹ ਤੋਂ ਸਾਰੀਆਂ ਆਪਣੀਆਂ ਵੀਡੀਓ ਦੇਤੀਆਂ ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਹਨਾ ਜੀ। ਉਹ ਆਧਾਰ 'ਤੇ ਫਿਰ ਇਹ ਮੁੰਡੇ ਦਾ ਵੀ ਸਾਨੂੰ ਜਿਹੜਾ ਦੂਸਰਾ ਸੰਦੀਪ ਸਿੰਘ ਆ, ਉਹ ਕੰਟੈਕਟ 'ਚ ਕਦੇ ਫੋਨ ਬੰਦ ਕਰ ਲੈਂਦਾ ਸੀ, ਕਦੇ ਆਉਣਾ। ਅਸੀਂ ਉਹਨੂੰ 4-5 ਦਿਨ ਪੁੱਛਦੇ ਵੀ ਰਹੇ, ਉਹ ਸਾਨੂੰ ਪਾਗਲ ਬਣਾਉਂਦਾ ਰਿਹਾ ਵੀ ਉਹ ਦੇਖਿਆ ਸੀਗਾ ਮੈਂ ਮਨਸੂਰਪੁਰ ਰੋਡ 'ਤੇ ਦੇਖਿਆ ਸੀਗਾ, ਮੈਂ ਇੱਧਰ ਦੇਖਿਆ ਸੀਗਾ। ਪਰ ਜਦ ਅਸੀਂ ਉਹਨੂੰ ਪੁੱਛੀ ਗਏ 4-5 ਦਿਨ, ਉਹ ਆਪ ਹੀ ਸੀਗਾ ਵਿੱਚ ਇਨਵੋਲਵ, ਸਾਰਾ ਕੁਝ ਨਾਲ ਹੀ ਸੀਗੇ ਤੇ ਉਹ ਸਾਨੂੰ ਇਹ ਪਾਗਲ ਬਣਾਈ ਗਿਆ ਉਹ 5 ਦਿਨ ਜਾਣੀ ਦੀ। ਉਹ ਤੋਂ ਬਾਅਦ ਜਦ ਅਸੀਂ ਵੀਡੀਓ ਕਢਵਾਈ ਆ ਇਹ, ਉਦੋਂ ਅਸੀਂ ਉਹਨੂੰ ਜਦ ਅਸੀਂ ਉਹਨੂੰ ਪੁੱਛਿਆ ਵੀ ਇਹ ਤਾਂ ਤੂੰ ਆ, ਉਹ ਤੋਂ ਬਾਅਦ ਉਹ ਫੋਨ ਸੁੱਚ ਆਫ ਕਰ ਗਿਆ ਜੀ। ਉਹਦੇ ਜਦ ਘਰੇ ਗਏ ਅਸੀਂ ਤਾਂ ਉਹ ਘਰੋਂ ਭੱਜ ਗਿਆ ਸੀਗਾ। ਉਹਦੇ ਭਰਾ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ, ਵੱਡਾ ਜਿਹੜਾ ਉਹਦਾ ਭਰਾ ਏ, ਸੌਂਸਪੁਰ ਪਿੰਡ ਆ ਇੱਥੇ ਧਨੌਲੇ ਮਨਾਲੇ ਕੋਲ। ਉੱਥੋਂ ਜਦ ਅਸੀਂ ਘਰੋਂ ਗਏ ਤਾਂ ਉਹ ਮੁੰਡਾ ਭੱਜ ਗਿਆ ਸੀ ਰਾਤ ਨੂੰ। ਫਿਰ ਅਸੀਂ ਪੁਲਿਸ ਨੂੰ ਫੇਰ ਇਤਲਾਹ ਕਰੀ ਸੀਗੀ ਵੀ ਉਹ ਮੁੰਡਾ ਭੱਜ ਗਿਆ, ਵੀ ਇਹੀ ਆ। ਸਾਨੂੰ ਫੋਨ 'ਤੇ ਸਾਨੂੰ ਕਈ ਦਿਨ ਪਾਗਲ ਬਣਾਉਂਦੇ ਰਹੇ। ਇੱਕ ਦਿਨ ਫਿਰ ਪਰਸੋਂ ਜੀ ਸਾਨੂੰ ਫੋਨ ਆਇਆ 7:15 ਵਜੇ, ਸਰਬਜੀਤ ਸਿੰਘ ਜਿਹੜਾ ਮੁੰਡਾ ਸਨੀ ਆ ਨਾਲ ਸਰਦਾਰ ਮੁੰਡਾ ਏ, ਉਹ ਕਹਿੰਦਾ ਵੀ ਤੁਹਾਡੇ ਮੁੰਡੇ ਦੀ ਡੈੱਡ ਬੋਡੀ ਇੱਥੇ ਪਈ ਆ, ਵੀ ਆਹ ਪੌਦ ਦੇ ਪੁਲ ਤੋਂ ਵੀ ਇੱਕ ਦੋ ਕੁ ਲੰਘ ਕੇ, ਹਨਾ ਜੀ। ਤੇ ਜਦੋਂ ਪੌਦ ਦੇ ਪੁਲ ਅਸੀਂ ਸਾਰੇ ਜਾਣੇ ਚਲੋ ਫੋਨ 'ਤੇ ਅਸੀਂ ਇੱਕੋ ਦਮ ਆਏ ਜੀ ਅਸੀਂ ਲੱਭਣ, ਤਾਂ ਸਾਨੂੰ ਬੋਡੀ ਨਹੀਂ ਮਿਲੀ ਜੀ, ਹਨਾ ਜੀ। ਬੋਡੀ ਨਹੀਂ ਮਿਲੀ ਤਾਂ ਫਿਰ ਅਸੀਂ ਉਹਨੂੰ ਪੁੱਛਿਆ, ਉਹਨੇ ਮੇਰੇ ਨਾਲ 9 ਮਿੰਟ ਗੱਲ ਕਰੀ ਆ ਵੀ ਇੱਧਰ ਨੂੰ ਗਏ, ਵੀ ਅਸੀਂ ਇੱਥੋਂ ਵੀ ਨਾਲ ਨਾਲ ਰਸਤਾ ਏ। ਅਸੀਂ ਜੀ ਸਾਰਾ ਲੱਭ ਲਿਆ 20 ਕਿਲੋਮੀਟਰ ਤੋਂ ਫਿਰ ਕੇ ਚਮਕੌਰ ਸਾਹਿਬ ਤੱਕ, ਸਾਨੂੰ ਲਾਸ਼ ਨਹੀਂ ਮਿਲੀ। ਜੋ ਵੀ ਉਹਨੇ ਕਿਹਾ ਸੀਗਾ ਵੀ ਉਹ ਕਹਿੰਦਾ ਵੀ ਮੁੰਡਾ ਤੁਹਾਡਾ ਉੱਦਣੇ ਡੈੱਡ ਹੋ ਗਿਆ ਸੀਗਾ ਵੀ ਸਾਡੇ ਕੋਲ ਏ, ਹਨਾ ਜੀ। ਉਹਨੇ ਆਪ ਕਿਹਾ ਪੁਲਿਸ ਵਾਲਿਆਂ ਦੇ ਉਹਦੇ 'ਤੇ ਵੀ, ਫੋਨ 'ਤੇ ਵੀ ਉਹਨਾਂ ਨੇ ਜਦ ਗੱਲ ਕਰੀ ਉਦੋਂ ਵੀ ਕਿਹਾ ਵੀ ਮੁੰਡਾ ਤੁਹਾਡਾ ਡੈੱਡ ਹੋ ਗਿਆ ਸੀ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਮੇਰੇ ਵਾਈਫ ਕਾਉਂਸਲਰ ਨੇ 7 ਨੰਬਰ ਵਾਰਡ ਤੋਂ ਜੀ। ਹਾਂਜੀ।
ਕੀ ਗੱਲਬਾਤ ਹੈ, ਕਿੱਥੇ ਜੀ?
ਅੱਜ ਜੀ ਇਹਨਾਂ ਨੇ ਰਿਪੋਰਟ ਅਸੀਂ ਲਿਖਾਈ ਹੋਈ ਸੀ 5 ਤਰੀਕ ਦੀ ਜੀ, ਤੇ 5 ਤਰੀਕ ਦਾ ਮੁੰਡਾ ਮਿਸ ਸੀਗਾ, ਆਪਣੇ ਦੋਸਤਾਂ ਨਾਲ ਗਿਆ ਹੋਇਆ ਸੀਗਾ ਕਿਤੇ। ਅਸੀਂ ਉੱਦਣ ਦੇ ਵੀ ਘੁੰਮਦੇ ਫਿਰਦੇ ਹਾਂ ਤੇ ਅੱਜ ਸਾਨੂੰ ਪਤਾ ਲੱਗਿਆ ਜੀ, ਪੌਦ ਦੇ ਪੁਲ ਤੋਂ ਅੱਗੇ ਆ ਕੇ ਤੂਰ ਫਾਰਮ ਦੇ ਨਾਲ ਇਹ ਮੁੰਡੇ ਮਿਲਿਆ ਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ
ਗੱਲਬਾਤ ਆ ਜੀ, ਮੁੰਡਿਆਂ ਦੇ ਨਾਲ ਗਿਆ।
ਕਦੋਂ ਗਿਆ ਸੀ ਜੀ?
ਇਹ 5 ਤਰੀਕ ਨੂੰ ਗਿਆ ਜੀ, 4 ਜਾਂ 5 ਤਰੀਕ ਨੂੰ। ਉੱਥੇ ਉਹਨਾਂ ਨੇ ਦੱਸਿਆ, ਅਸੀਂ ਫੋਨ ਫਾਨ ਲੋਕੇਸ਼ਨਾਂ ਕਢਾ ਕੇ ਜਾਂ ਵੀਡੀਓ ਕਢਾ ਕੇ ਦੇਖਿਆ, ਫਿਰ ਉਹਨਾਂ ਤੱਕ ਪਹੁੰਚ ਕੀਤੀ ਅਸੀਂ। ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਮੁੰਡੇ ਨਾਲ ਗਏ ਸੀ, ਸਾਡਾ ਮੁੰਡਾ ਕਿੱਥੇ ਆ? ਕਈ ਦਿਨਾਂ ਬਾਅਦ ਉਹਨਾਂ ਨੇ ਦੱਸਿਆ ਜੀ ਸਾਨੂੰ, ਕਹਿੰਦੇ ਜੀ ਮੁੰਡਾ ਤਾਂ ਤੁਹਾਡੇ ਦੀ ਡੈਥ ਹੋ ਗਈ, ਉਹਦਾ ਜੀ ਓਵਰਡੋਜ਼ ਹੋ ਗਿਆ, ਅਸੀਂ ਛੱਡਿਆ, ਅਸੀਂ ਉੱਧਰਾਂ ਦੀ ਲੱਭਦੇ ਫਿਰਦੇ ਹਾਂ। ਕੱਲ੍ਹ ਵੀ ਅਸੀਂ ਮੁੰਡੇ ਨੂੰ ਲੈ ਕੇ ਗਏ ਸੀਗੇ, ਕਹਿੰਦਾ ਮੈਂ ਦੱਸ ਦੇਣਾ ਮੁੰਡਾ ਕਿੱਥੇ ਦਾ। ਉਹ ਮੁੰਡਾ ਕੋਈ ਸਨੀ ਆ, ਉੱਥੇ ਰਹਿੰਦਾ, ਚੰਡੀਗੜ੍ਹ ਰਹਿੰਦਾ ਉਹ। ਕੱਲ੍ਹ ਚੰਡੀਗੜ੍ਹ ਲੈ ਕੇ ਗਏ, ਜਿਹੜੇ ਮੁੰਡੇ ਨਾਲ ਲੈ ਕੇ ਗਏ ਉਹਨੂੰ ਉੱਥੋਂ ਫੇਰ ਭੱਜ ਗਏ ਉਹ।